ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਕਰੀਬਨ ਹੀ ਆਪਣੇ ਕਿਸਾਨ ਵੀਰਾਂ ਦੇ ਝੋਨੇ ਤੀਹ ਪੈਂਤੀ ਦਿਨਾਂ ਤੋਂ ਪਲੱਸ ਜਾਂ ਤੀਹ ਪੈਂਤੀ ਦਿਨਾਂ ਦੇ ਹੋ ਚੁੱਕੇ ਨੇ, ਤੇ ਕੁਝ ਕੁ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ ਤੀਜੀ ਯੂਰੀਆ ਦੇ ਨਾਲ ਆਪਾਂ ਕਿਹੜੇ ਚੀਜ਼ਾਂ ਪਾਈਏ ਤਾਂ ਜੋ ਜਿਹੜਾ ਆਪਣਾ ਝਾੜ ਦੇਖਣ ਨੂੰ ਵਧੀਆ ਮਿਲੇ, ਫੋਕ ਘੱਟ ਬਣੇ, ਦਾਣੇ ਆਪਣੇ ਨਿੱਗਰ ਬਣਨ, ਤੇ ਕਿਹੜੀਆਂ ਚੀਜ਼ਾਂ ਆਪਾਂ ਨੂੰ ਆਪਣੇ ਖੇਤਾਂ ਦੇ ਵਿੱਚ ਤੀਜੀ ਯੂਰੀਆ ਦੇ ਨਾਲ ਨਹੀਂ ਪਾਉਣੀਆਂ ਚਾਹੀਦੀਆਂ, ਜਿਹਦੇ ਨਾਲ ਆਪਣਾ ਨੁਕਸਾਨ ਵੀ ਫਸਲ ਦਾ ਹੋਵੇਗਾ, ਬਿਮਾਰੀਆਂ ਦਾ ਅਟੈਕ ਵੀ ਜ਼ਿਆਦਾ ਆਵੇਗਾ, ਤੇ ਉਲਟਾ ਜੋ ਵੀ ਆਪਾਂ ਚੀਜ਼ਾਂ ਪਾਉਣੇ ਉਹਨਾਂ ਦਾ ਖਰਚਾ ਵੀ ਜਿਹੜਾ ਆਪਣਾ ਨਜਾਇਜ਼ ਆਪਣਾ ਬੇਕਾਰ ਪੈਸੇ ਜਾਂਦੇ ਨੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤਕਰੀਬਨ ਹੁਣ ਜਿਹੜੀਆਂ ਵੈਰਾਈਟੀਆਂ ਲਾਈਆਂ ਨੇ, ਸਭ ਤੋਂ ਜਿਹੜਾ ਪਹਿਲਾਂ ਆਪਾਂ ਕੰਮ ਕਰਨਾ ਵੀ ਜਿਹੜੇ ਆਪਾਂ ਨੂੰ ਖੇਤਾਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ ਕਿ ਇਹਨਾਂ ਜਿਹੜਾ ਖੇਤਾਂ ਦੇ ਵੱਖ-ਵੱਖ ਵੈਰਾਈਟੀਆਂ ਲੱਗੀਆਂ ਨੇ, ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਲੱਗੀ ਏ, ਸੁਪਰੀਮ ਇੱਕ ਸੌ ਦਸ ਵੈਰਾਈਟੀ ਲੱਗੀ ਜਾਂ ਹੋਰ ਜਿਹੜੀਆਂ ਵੈਰਾਈਟੀਆਂ ਲੱਗੀਆਂ ਨੇ, ਉਹਨਾਂ ਦੇ ਦਿਨਾਂ ਦੇ ਮੁਤਾਬਕ ਵੀ ਉਹ ਕਿੰਨੇ ਦਿਨ ਆਪਣੀ ਫਸਲ ਦੇ ਆਪਣੀ ਵਿੱਚ ਕਿੰਨੇ ਦਿਨਾਂ ਵਿੱਚ ਫਸਲ ਪੱਕਦੀ, ਉਸ ਹਿਸਾਬ ਦੇ ਨਾਲ ਇਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਵੀ ਇੰਨੇ ਦਿਨਾਂ ਵਿੱਚ ਆਪਾਂ ਯੂਰੀਆ ਖਾਦ ਪੂਰੀ ਕਰਨੀ। ਤੇ ਪਹਿਲਾ ਕੰਮ ਆਪਾਂ ਕਰਨਾ ਕਿ ਜਿੰਨੇ ਦਿਨਾਂ ਦੇ ਵਿੱਚ ਆਪਾਂ ਜਿਵੇਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ ਜਾਂ ਸੁਪਰੀਮ ਇੱਕ ਸੌ ਦਸ ਵੈਰਾਈਟੀ ਹੈ, ਇਹਨਾਂ ਦੀ ਜਿਵੇਂ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਇਹ ਵੈਰਾਈਟੀਆਂ ਲੈਂਦੀਆਂ ਨੇ, ਤੇ ਇਹਨਾਂ ਵੈਰਾਈਟੀਆਂ ਦੀ ਜਿਹੜੀ ਯੂਰੀਆ ਆਪਾਂ ਤਕਰੀਬਨ ਹੀ ਅਠੱਤੀ ਚਾਲੀ ਦਿਨਾਂ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ। ਤੇ ਜੇਕਰ ਆਪਾਂ ਇਹਨਾਂ ਯੂਰੀਆ ਆਪਾਂ ਲੇਟ ਸਮੇਂ ਤੱਕ ਪਾਉਣੇ ਆ, ਜੇਕਰ ਪੰਤਾਲੀ ਪੰਜਾਹ ਦਿਨਾਂ ਤੱਕ ਆਪਾਂ ਯੂਰੀਆ ਖਾਦ ਲੈ ਕੇ ਜਾਂਦੇ ਹਾਂ, ਤਾਂ ਇਹ ਵੀ ਆਪਣਾ ਇੱਕ ਵੱਡਾ ਨੁਕਸਾਨ ਹੈ। ਇਹਨਾਂ ਨੁਕਸਾਨ ਕਿ ਕਿਉਂਕਿ ਜਿਹੜੀ ਫਸਲ ਇਹ ਆਪਣੀ ਜ਼ਿਆਦਾ ਕੱਚੀ ਹੁੰਦੀ ਹੈ, ਕੱਚੀ ਹੋਣ ਦੇ ਕਾਰਨ ਜਿਹੜਾ ਆਪਣਾ ਆਉਣ ਵਾਲੀਆਂ ਸੁੰਡੀਆਂ ਨੇ, ਪੱਤਾ ਲਪੇਟ ਚਾਹੇ ਗੋਭ ਦੀ ਸੁੰਡੀ ਹੈ, ਉਹਨਾਂ ਦਾ ਅਟੈਕ ਆਪਾਂ ਨੂੰ ਕਾਫੀ ਐਡਵਾਂਸ ਦੇਖਣ ਦੇ ਵਿੱਚ ਮਿਲਦਾ, ਤੇ ਇਹਦੇ ਨਾਲ ਜਿਹੜਾ ਅਟੈਕ ਆਪਣਾ ਚਾ ਕਾਫੀ ਵੱਡਾ ਅਟੈਕ ਆਉਂਦਾ, ਜਿਹਦੇ ਨਾਲ ਫਿਰ ਆਪਾਂ ਨੂੰ ਮਹਿੰਗੀਆਂ ਦਵਾਈਆਂ ਦਾ ਕੀਟਨਾਸ਼ਕ ਆਪਾਂ ਨੂੰ ਯੂਜ਼ ਕਰਨੀਆਂ ਪੈਂਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਜਿੰਨੀ ਵੀ ਯੂਰੀਆ ਪਾਉਣੀ, ਆਪਾਂ ਨੂੰ ਇੱਕ ਉਹਨਾਂ ਦਿਨਾਂ 'ਤੇ ਹੀ ਪੂਰੀ ਕਰ ਦੇਣੀ ਚਾਹੀਦੀ, ਆਪਾਂ ਨੂੰ ਇੱਕ ਓਵਰਡੋਜ਼ ਯੂਰੀਆ ਨਹੀਂ ਪਾਉਣੀ ਚਾਹੀਦੀ। ਤੇ ਜਿਹੜੀ ਆਪਾਂ ਲਾਸਟ ਡੋਜ਼ ਯੂਰੀਆ ਦੀ ਪਾਉਣੀ, ਉਹ ਵੀ ਆਪਾਂ ਤੀਹ ਕਿਲੋ ਪਾਉਣੀ, ਤੀਹ ਕਿਲੋ ਤੋਂ ਵੱਧ ਖੇਤਾਂ ਦੇ ਵਿੱਚ ਯੂਰੀਆ ਨਹੀਂ ਪਾਉਣੀ, ਕਿਉਂਕਿ ਜੇਕਰ ਜ਼ਿਆਦਾ ਡੋਜ਼ ਪਾਵਾਂਗੇ ਉਹਦੇ ਨਾਲ ਫਸਲ ਆਪਣੀ ਕੱਚੀ ਹੁੰਦੀ ਹੈ, ਬਿਮਾਰੀਆਂ ਦਾ ਆਪਾਂ ਨੂੰ ਹਮਲਾ ਜ਼ਿਆਦਾ ਦੇਖਣ ਨੂੰ ਮਿਲਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਆਪਾਂ ਨੂੰ ਹੋਰ ਜਿਹੜੀਆਂ ਵੈਰਾਈਟੀਆਂ ਨੇ, ਜਿਹਨੇ ਫੁਟਾਰ ਕਰਨ ਵਾਲੀਆਂ ਨੇ, ਕੋਈ ਹਿਊਮਿਕ ਐਸਿਡ ਹੈ ਜਾਂ ਕੋਈ ਗਰੋਥ ਪ੍ਰਮੋਟਰ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਜਿਹੜਾ ਆਪਾਂ ਫੁਟਾਰ ਕਰਾਉਂਦਾ, ਤੇ ਤੀਜੀ ਯੂਰੀਆ ਦੇ ਨਾਲ ਆਪਾਂ ਉਹ ਕਦੇ ਵੀ ਭੁੱਲ ਕੇ ਚੀਜ਼ ਨਹੀਂ ਪਾਉਣੀ, ਕਿਉਂਕਿ ਜਿਹੜੀ ਵੀ ਫੁਟਾਰ ਚੀਜ਼ ਕਰਾਵੇਗੀ ਉਹ ਝੋਨੇ ਨੂੰ ਕੱਚਾ ਕਰੇਗੀ। ਕੱਚਾ ਹੋਣ ਦੇ ਨਾਲ ਝੋਨੇ 'ਤੇ ਜ਼ਿਆਦਾ ਬਿਮਾਰੀਆਂ ਦਾ ਅਟੈਕ ਜ਼ਿਆਦਾ ਦੇਖਣ ਨੂੰ ਮਿਲੇਗਾ, ਤੇ ਜਿਹਦੇ ਨਾਲ ਆਪਣਾ ਝਾੜ ਦਾ ਵੀ ਨੁਕਸਾਨ ਹੋਵੇਗਾ ਤੇ ਆਪਣੀ ਜਿਹੜੀ ਜੇਬ ਦਾ ਵੀ ਨੁਕਸਾਨ ਹੋਵੇਗਾ। ਇਸ ਕਰਕੇ ਆਪਾਂ ਤੀਜੀ ਯੂਰੀਆ ਦੇ ਨਾਲ ਆਪਾਂ ਭੁੱਲ ਕੇ ਵੀ ਕੋਈ ਗਰੋਥ ਪ੍ਰਮੋਟਰ ਜਾਂ ਕੋਈ ਹੋਰ ਜਿਵੇਂ ਪਦਾਨ ਲਾ ਲਓ, ਪਦਾਨ ਵੀ ਨਹੀਂ ਪਾਉਣੀ ਚਾਹੀਦੀ, ਜਾਂ ਕਲੋਰੋ, ਜਿਵੇਂ ਕਲੋਰੋ ਵੀ ਆਪਣਾ ਝੋਨਾ ਕੱਚਾ ਕਰਦੀ ਏ, ਤੇ ਇਹਨਾਂ ਚੀਜ਼ਾਂ ਨੂੰ ਆਪਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਤੇ ਭੁੱਲ ਕੇ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਆਪਣੀ ਜ਼ਮੀਨ ਦੇ ਵਿੱਚ ਨਹੀਂ ਪਾਉਣੀ ਚਾਹੀਦੀ ਜਿਹੜੀਆਂ ਆਪਣੀ ਫਸਲ ਨੂੰ ਕੱਚਾ ਕਰਦੀਆਂ ਨੇ।
ਤੇ ਜਿਹੜੀ ਆਪਣੀ ਤੀਜੀ ਯੂਰੀਆ ਦੇ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਕਿਹੜੀ ਚੀਜ਼ ਪਾਉਣੀ ਚਾਹੀਦੀ? ਜੇਕਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਤੀਜੀ ਯੂਰੀਆ ਤਕਰੀਬਨ ਅਠੱਤੀ ਚਾਲੀ ਦਿਨਾਂ ਤੇ ਪੂਰੀ ਕਰਦੇ ਹਾਂ, ਬਾਕੀ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਟਾਈਮ ਟੇਬਲ ਵੱਖੋ ਵੱਖ ਹੈ। ਤੀਜੀ ਯੂਰੀਆ ਦੇ ਨਾਲ ਜੇਕਰ ਆਪਾਂ ਪੋਟਾਸ਼ ਤੱਤ ਐਮ ਓ ਪੀ ਜਿਹੜੀ ਆਪਣੇ ਕੋਲ ਸੱਠ ਪਰਸੈਂਟ ਵਾਲੀ ਲਾਲ ਮਿਰਚਾਂ ਵਾਲੀ ਆਉਂਦੀ, ਜੇਕਰ ਆਪਾਂ ਉਹ ਪਾਉਣੇ ਆ ਤਾਂ ਆਪਾਂ ਨੂੰ ਉਹਨਾਂ ਦਾ ਬਹੁਤ ਵਧੀਆ ਆਪਾਂ ਨੂੰ ਲਾਭ ਦੇਖਣ ਨੂੰ ਮਿਲਦਾ। ਜਿੰਨੀ ਵੀ ਝੋਨੇ ਦੇ ਵਿੱਚ ਫੋਕ ਬਣਦੀ ਹੈ, ਝੋਨੇ ਦੇ ਜਿਹੜੇ ਦਾਣੇ ਦੀ ਕੁਆਲਿਟੀ ਵਧੀਆ ਬਣਦੀ ਹੈ, ਫੋਕ ਕਾਫੀ ਹੱਦ ਤੱਕ ਘੱਟ ਬਣਦੀ ਹੈ। ਕਿਉਂਕਿ ਜਿਹੜੇ ਆਪਾਂ ਜਿਹੜੇ ਪੋਟਾਸ਼ ਦਾ ਕੰਮ ਆਪਾਂ ਦੇਖੀਏ, ਪੋਟਾਸ਼ ਦਾ ਕੰਮ ਕੀ ਹੈ? ਜਿਹੜਾ ਪੋਟਾਸ਼ ਤੱਤ ਜਿੰਨੀ ਵੀ ਆਪਣੇ ਝੋਨੇ ਨੇ ਖੁਰਾਕ ਬਣਾਈ ਏ, ਚਾਹੇ ਪੱਤਿਆਂ 'ਚ, ਚਾਹੇ ਜੜ੍ਹਾਂ ਦੇ, ਚਾਹੇ ਤਣੇ ਦੇ ਵਿੱਚ, ਉਹ ਜਿੰਨਾ ਵੀ ਆਪਣੀ ਖੁਰਾਕ ਜੋ ਦਾਣੇ ਭਰਨ ਸਮੇਂ ਜੇਕਰ ਆਪਣੇ ਖੇਤਾਂ ਦੇ ਵਿੱਚ ਫਸਲ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਨਹੀਂ ਹੈ ਤੇ ਉਹ ਜਿੰਨੀ ਵੀ ਖੁਰਾਕ ਹੈ ਉਹ ਸਾਰਾ ਇੱਕ ਜਿਵੇਂ ਟਰਾਂਸਪੋਰਟ ਰਾਹੀਂ, ਜਿਵੇਂ ਆਪਾਂ ਵੀ ਟਰਾਂਸਪੋਰਟ ਤਰ੍ਹਾਂ ਕੰਮ ਕਰਦੀ ਹੈ। ਜੇਕਰ ਆਪਣੇ ਖੇਤਾਂ ਦੇ ਵਿੱਚ ਪੋਟਾਸ਼ ਦੀ ਘਾਟ ਆਉਂਦੀ, ਜੇ ਆਪਣਾ ਟਰਾਂਸਪੋਰਟ ਜਿਵੇਂ ਮੰਨ ਕੇ ਚੱਲੋ ਵੀ ਉਹ ਜਿਹੜੀ ਖੁਰਾਕ ਹੈ ਆਪਣੇ ਪੂਰੀ ਤਰ੍ਹਾਂ ਦਾਣਿਆਂ ਦੇ ਵਿੱਚ ਨਹੀਂ ਭਰਦੀ ਭਰੀ ਜਾਣੀ, ਤੇ ਜਿਹਦੇ ਨਾਲ ਫਿਰ ਆਪਣੇ ਦਾਣੇ ਕਈ ਵਾਰ ਫੋਕੇ ਰਹਿ ਜਾਂਦੇ ਨੇ, ਦਾਣਿਆਂ ਵਿੱਚ ਫੋਕ ਬਣ ਜਾਂਦੀ ਹੈ, ਜਿਹੜੇ ਦਾਣਿਆਂ ਦੇ ਆਪਣਾ ਜਿਹੜਾ ਨਿੱਗਰਪਣ ਨਹੀਂ ਹੁੰਦਾ, ਦਾਣੇ ਹੌਲੇ ਹੁੰਦੇ ਨੇ। ਤੇ ਇਹਦੇ ਨਾਲ ਆਪਾਂ ਨੂੰ ਦੇਖਣ ਨੂੰ ਮਿਲਦਾ ਜੇਕਰ ਪੋਟਾਸ਼ ਦੀ ਆਪਣੇ ਘਾਟ ਤੇ ਬਿਮਾਰੀਆਂ ਦਾ ਅਟੈਕ ਵੀ ਜ਼ਿਆਦਾ ਆਉਂਦਾ, ਕਿਉਂਕਿ ਜਿਹੜੀ ਪੋਟਾਸ਼ ਤੱਤ ਆਪਣੇ ਬੂਟੇ ਦੇ ਵਿੱਚ ਇਮਿਊਨਿਟੀ ਪਾਵਰ ਨੂੰ ਵਧਾਉਂਦੀ ਹੈ, ਰੋਗ ਪ੍ਰਤੀਰੋਧਕਤਾ ਸ਼ਕਤੀ ਵਧਾਉਂਦੀ ਹੈ। ਤੇ ਜਿਹੜਾ ਇਹ ਆਪਣਾ ਪੋਟਾਸ਼ ਦਾ ਕੰਮ ਹੈ ਆਪਣੇ ਟਰਾਂਸਪੋਰਟਰ ਰਾਹੀਂ ਆਪਾਂ ਜਿਵੇਂ ਆਪਾਂ ਕਰਦੇ ਕਿ ਜਿੰਨੀ ਵੀ ਖੁਰਾਕ ਆਪਣੇ ਬੂਟੇ ਨੇ, ਪੱਤੇ ਨੇ, ਚਾਹੇ ਜੜ੍ਹਾਂ ਦੇ ਤਣਿਆਂ ਦੇ ਵਿੱਚ ਮੌਜੂਦ ਹੈ, ਸਾਰੀ ਜਦੋਂ ਦਾਣੇ ਭਰਨ ਸਮੇਂ ਦਾਣਿਆਂ ਦੇ ਵੱਲ ਨੂੰ ਲੈ ਕੇ ਜਾਂਦੀ ਹੈ। ਕਿਉਂਕਿ ਇਹ ਜਿਹੜਾ ਕੰਮ ਜਲਦੀ ਜਲਦੀ ਹੋਣਾ ਹੁੰਦਾ, ਜੇਕਰ ਆਪਣੀ ਟਰਾਂਸਪੋਰਟ ਜੇਕਰ ਪੋਟਾਸ਼ ਦੀ ਘਾਟ ਤੇ ਆਪਣੇ ਦਾਣੇ ਆਪਣੇ ਪੂਰੇ ਜਿਵੇਂ ਬੱਲੀ ਦੇ ਵਿੱਚ ਨਹੀਂ ਬਣਨਗੇ, ਉਹਨਾਂ ਦਾਣਿਆਂ ਦੇ ਵਿੱਚ ਬਹੁਤ ਫੋਕ ਬਣ ਜਾਂਦੀ ਹੈ ਤੇ ਇਹਦੇ ਨਾਲ ਫਿਰ ਆਪਣਾ ਪੋਟਾਸ਼ ਤੱਤ ਦਾ ਜਿਹੜੇ ਘਾਟ ਆਉਣ ਦੇ ਕਾਰਨ ਆਪਣਾ ਝਾੜ ਕਾ ਝਾੜ ਕਾਫੀ ਘੱਟ ਜਾਂਦਾ। ਤੇ ਜਿਹੜਾ ਦੂਜਾ ਕੰਮ ਹੈ ਫੋਕ ਬਣਦਾ, ਜਦੋਂ ਆਪਾਂ ਯੂਰੀਆ ਵੱਧ ਸਮੇਂ ਤੋਂ ਜੇਕਰ ਆਪਾਂ ਲੰਮੇ ਸਮੇਂ ਤੱਕ ਯੂਰੀਆ ਪਾਉਂਦੇ ਰਹੇ ਨੇ, ਉਹਦੇ ਨਾਲ ਵੀ ਆਪਣਾ ਜਿਹੜੇ ਝੋਨੇ ਦੇ ਵਿੱਚ ਫੋਕ ਬਣਦੀ ਏ ਤੇ ਝੋਨਾ ਵੀ ਆਪਣਾ ਜਿਹੜਾ ਦੇਖਣ ਦੇ ਵਿੱਚ ਜਿਵੇਂ ਪੰਜ, ਸੱਤ, ਦਸ ਦਿਨ ਵੱਧ ਲੈ ਜਾਂਦਾ ਪੱਕਣ ਦੇ ਵਿੱਚ। ਜੇਕਰ ਆਪਾਂ ਯੂਰੀਆ ਵੀ ਲੰਮੇ ਸਮੇਂ ਤੱਕ ਪਾਉਣੇ ਆ ਜਾਂ ਹੋਰ ਵੀ ਕੋਈ ਆਪਾਂ ਗਰੋਥ ਪ੍ਰਮੋਟਰ ਪਾਉਣੇ ਆ, ਪਦਾਨ ਪਾਉਣੇ ਜਾਂ ਹੋਰ ਚੀਜ਼ਾਂ ਪਾਉਣੇ ਆ ਜਿਹੜੀਆਂ ਝੋਨੇ ਨੂੰ ਕੱਚਾ ਕਰਦੀਆਂ ਨੇ, ਤੇ ਆਪਣਾ ਝੋਨਾ ਹਮੇਸ਼ਾ ਵੇਖੋ ਤੁਸੀਂ ਦਸ ਦਿਨ ਦੇ ਲਗਭਗ ਆਪਣਾ ਸਮਾਂ ਵੱਧ ਲੈ ਜਾਂਦਾ। ਜਦੋਂ ਆਪਣੀ ਫਸਲ ਲੰਮਾ ਸਮਾਂ ਵੱਧ ਲੈਂਦੀ, ਉਦੋਂ ਆਪਣਾ ਝਾੜ ਘਟਣਾ ਹੀ ਘਟਣਾ। ਇਸ ਕਰਕੇ ਆਪਣੇ ਨਿਸ਼ਚਿਤ ਸਮੇਂ ਤੇ ਹੀ ਖਾਦ ਪੂਰੀ ਕਰਨੀ ਚਾਹੀਦੀ ਹੈ। ਜੇਕਰ ਆਪਾਂ ਹੁਣ ਪਾਉਣੀ ਤੇ ਪੋਟਾਸ਼ ਪਾਓ। ਇਹ ਪੋਟਾਸ਼ ਦੀ ਮਾਤਰਾ ਆਪਾਂ ਵੀਹ ਕਿਲੋ ਤੋਂ ਲੈ ਕੇ ਪੱਚੀ ਕਿਲੋ ਤੱਕ ਪਾ ਸਕਦੇ ਹਾਂ। ਤੇ ਇਸ ਸਮੇਂ ਆਪਾਂ ਪੋਟਾਸ਼ ਪਾਉਣੀ ਹੈ ਐਮ ਓ ਪੀ ਸੱਠ ਪਰਸੈਂਟ ਵਾਲੀ। ਇੱਕ ਐਸ ਓ ਪੀ ਆਉਂਦੀ, ਉਹਦੇ ਵਿੱਚ ਸਲਫਰ ਹੁੰਦਾ, ਉਹ ਆਪਾਂ ਪੋਟਾਸ਼ ਨਹੀਂ ਪਾਉਣੀ, ਆਪਾਂ ਨੂੰ ਸੱਠ ਪਰਸੈਂਟ ਵਾਲੀ ਐਮ ਓ ਪੀ ਪਾਉਣੀ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਨਹੀਂ ਪਾਉਣੀ। ਜੇਕਰ ਆਪਾਂ ਪੋਟਾਸ਼ ਦੀ ਗੱਲ ਕਰੀਏ, ਆਪਾਂ ਕਿੰਨੇ ਦਿਨਾਂ ਤੱਕ ਪਾ ਸਕਦੇ ਹਾਂ? ਜਿਹੜਾ ਕਿ ਪੋਟਾਸ਼ ਇੱਕ ਪੌਸ਼ਟਿਕ ਤੱਤ ਹੈ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਮੌਜੂਦ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹਨੂੰ ਆਪਾਂ ਤਕਰੀਬਨ ਤੀਹ ਪੈਂਤੀ ਦਿਨਾਂ ਤੋਂ ਲੈ ਕੇ ਜੇਕਰ ਆਖਰੀ ਯੂਰੀਆ ਦੇ ਨਾਲ ਵੀ ਪਾਉਣੇ ਆ, ਜਿਵੇਂ ਅਠੱਤੀ ਚਾਲੀ ਦਿਨ ਤੇ ਯੂਰੀਆ ਪੂਰੀ ਕਰਨੀ ਹੈ, ਉਹਦੇ ਨਾਲ ਵੀ ਪਾ ਸਕਦੇ ਹਾਂ, ਜਾਂ ਆਪਾਂ ਪੰਜਾਹ ਦਿਨਾਂ ਤੱਕ, ਪੰਜਾਹ ਪਚਵੰਜਾ ਦਿਨਾਂ ਤੱਕ ਆਪਾਂ ਪੋਟਾਸ਼ ਤੱਤ ਪਾ ਸਕਦੇ ਹਾਂ। ਤੇ ਜਿਹੜੇ ਆਪਣੇ ਕਿਸਾਨਾਂ ਵੀਰਾਂ ਦੀਆਂ ਜ਼ਮੀਨਾਂ ਭਾਰੀਆਂ ਨੇ ਜਾਂ ਆਪਾਂ ਵਿੱਚ ਜਿਹੜੇ ਪਿਛਲੇ ਸਾਲਾਂ ਦੀ ਰਹਿੰਦ ਖੂੰਹਦ ਦੇ ਵਿੱਚ ਵਾਹ ਰਹੇ ਹਾਂ, ਤੇ ਆਪਾਂ ਉਹਨਾਂ ਜ਼ਮੀਨਾਂ ਵਿੱਚ ਘਾਟ ਘੱਟ ਆਉਂਦੀ ਹੈ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਆਪਣੇ ਜ਼ਮੀਨਾਂ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਆ ਰਹੀ ਹੈ। ਘਾਟ ਆਉਣ ਦਾ ਕਾਰਨ ਹੈ ਇੱਕ ਤਾਂ ਆਪਾਂ ਕੁਝ ਕੁ ਵੀਰ ਆਪਣੇ ਤਾਂ ਗੱਠਾਂ ਬਣਾ ਕੇ ਝੋਨੇ ਦੇ ਚੁਕਾ ਦਿੰਦੇ ਨੇ। ਜਿਹੜਾ ਆਪਣਾ ਪਰਾਲੀ ਹੁੰਦੀ ਏ, ਉਹ ਆਪਾਂ ਕਣਕ ਦੀ ਆਪਾਂ ਤੂੜੀ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਥੋੜ੍ਹਾ ਕੁ ਬਚਦਾ ਉਹ ਵੀ ਆਪਾਂ ਅੱਗ ਲਾ ਕੇ ਸਾੜ ਦਿੰਦੇ ਹਾਂ, ਕਿਉਂਕਿ ਜਿੰਦੇ ਜਿਹੜਾ ਆਪਣਾ ਉਹਨਾਂ ਵਿੱਚ ਆਪਣੀ ਜ਼ਮੀਨ ਦੇ ਵਿੱਚ ਜਿਹੜਾ ਆਪਾਂ ਇਹ ਪਰਾਲੀ ਵਿੱਚ ਨਹੀਂ ਵਾਹ ਪਾਉਂਦੇ, ਜਿਹਦੇ ਨਾਲ ਫਿਰ ਆਪਣਾ ਜਿਹੜਾ ਪੋਟਾਸ਼ ਤੱਤ ਦੀ ਘਾਟ ਆਉਣੀ ਸੰਭਵ ਹੈ, ਕਿਉਂਕਿ ਜਿਹਨੇ ਆਪਾਂ ਗੱਠਾਂ ਬਣਾ ਕੇ ਚੁਕਾਤੀਆਂ ਉਹਦੇ ਵਿੱਚ ਜ਼ਿੰਕ, ਪੋਟਾਸ਼, ਨਾਈਟ੍ਰੋਜਨ ਕਈ ਛੋਟੇ ਤੱਤ ਹੁੰਦੇ ਨੇ ਜਿਹੜੇ ਆਪਣੇ ਜ਼ਮੀਨ ਦੇ ਵਿੱਚੋਂ ਆਪਣੇ ਘਟਦੇ ਜਾ ਰਹੇ ਨੇ। ਇਹ ਆਪਣੇ ਘਟਣ ਦਾ ਕਾਰਨ ਹੈ ਪੋਟਾਸ਼ ਦਾ। ਜਦੋਂ ਆਪਾਂ ਗੱਠਾਂ ਬਣਾ ਕੇ ਚੁਕਾਤੀਆਂ, ਜਦੋਂ ਆਪਾਂ ਜ਼ਮੀਨ ਦੇ ਵਿੱਚ ਜਮਾਂ ਰਿਪਰ ਫੇਰ ਕੇ ਜਮਾਂ ਆਪਾਂ ਪੂਰਾ ਵਿੱਚੋਂ ਸਾਫ਼ ਕਰਕੇ ਅੱਗ ਲਗਾ ਕੇ ਆਪਾਂ ਫਸਲ ਬੀਜਦੇ, ਉਹਦੇ ਨਾਲ ਇਹ ਜਿਹੜਾ ਘਾਟ ਜ਼ਿਆਦਾ ਆਉਂਦੀ ਹੈ। ਤੇ ਜਿਹੜੇ ਵੀਰਾਂ ਦੇ ਵਾਹਣ ਭਾਰੇ ਨੇ, ਉਹ ਉਹਨਾਂ ਦੇ ਖੇਤਾਂ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਘੱਟ ਆਉਂਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਜਿਹੜੇ ਰੇਤਲੇ ਵਾਹਣ ਨੇ ਉਹਨਾਂ ਖੇਤਾਂ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਜ਼ਿਆਦਾ ਆਉਂਦੀ ਹੈ, ਕਿਉਂਕਿ ਉਹਨਾਂ ਵਿੱਚ ਹੋਰ ਤੱਤਾਂ ਦੀ ਘਾਟ ਵੀ ਜ਼ਿਆਦਾ ਆਉਂਦੀ ਹੈ। ਇਸ ਕਰਕੇ ਜਿਹੜੇ ਆਪਣੇ ਭਾਰੇ ਵਾਹਨਾਂ ਦੇ ਵਿੱਚ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਪੋਟਾਸ਼ ਪਾਉਣ ਦੀ। ਜੇਕਰ ਤੁਸੀਂ ਮਿੱਟੀ ਚੈੱਕ ਕਰਾਈ, ਆਪਾਂ ਪਿਛਲੇ ਸਾਲਾਂ ਦੇ ਰਹਿੰਦ ਖੂੰਹਦ ਨਹੀਂ ਵਾਹ ਰਹੇ, ਪੋਟਾਸ਼ ਤੱਤ ਦੀ ਘਾਟ ਹੈਗੀ ਹੈ, ਫਿਰ ਆਪਾਂ ਪੋਟਾਸ਼ ਤੱਤ ਆਪਾਂ ਤੀਸਰੀ ਯੂਰੀਆ ਦੇ ਨਾਲ ਪਾ ਸਕਦੇ ਹਾਂ। ਇਹ ਆਪਾਂ ਬਿਜਾਈ ਸਮੇਂ ਵੀ ਪਾ ਸਕਦੇ ਹਾਂ, ਕੱਦੂ ਕਰਨ ਸਮੇਂ, ਤੇ ਆਪਾਂ ਤੀਸਰੀ ਯੂਰੀਆ ਦੇ ਨਾਲ ਵੀ ਪਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜੇ ਕਿਸਾਨ ਵੀਰਾਂ ਨੇ ਨਹੀਂ ਪਾਈ, ਆਪਾਂ ਪੰਜਾਹ ਪਚਵੰਜਾ ਦਿਨ ਤੱਕ ਵੀ ਪਾ ਸਕਦੇ ਹਾਂ, ਕਿਉਂਕਿ ਜਿਹੜੀ ਪੋਟਾਸ਼ ਆਪਣੇ ਬੂਟਿਆਂ ਦੇ ਵਿੱਚ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਂਦੀ ਹੈ, ਬੂਟੇ ਨੂੰ ਸਟਰੋਂਗ ਬਣਾਉਂਦੀ ਹੈ, ਬਿਮਾਰੀਆਂ ਦੇ ਅਟੈਕ ਤੋਂ ਬਚਾਉਂਦੀ ਹੈ। ਜੇਕਰ ਆਪਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਪੋਟਾਸ਼ ਤੱਤ ਆਪਾਂ ਨਹੀਂ ਪਾਉਣਾ ਚਾਹੁੰਦੇ, ਤਾਂ ਆਪਾਂ ਉਸ ਆਪਾਂ ਥਾਂ ਤੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੀ ਸਪਰੇਅ ਵੀ ਕਰ ਸਕਦੇ ਹਾਂ, ਜਿਹਦਾ ਵੀ ਬਹੁਤ ਵਧੀਆ ਰਿਜ਼ਲਟ, ਕਿਉਂਕਿ ਉਹਦੇ ਵਿੱਚ ਪੰਤਾਲੀ ਪਰਸੈਂਟ ਤੱਕ ਪੋਟਾਸ਼ ਹੁੰਦੀ ਹੈ, ਤੇ ਆਪਾਂ ਉਹਦੀ ਸਪਰੇਅ ਵੀ ਕਰ ਸਕਦੇ ਹਾਂ। ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਹੈ ਤੇਰਾਂ ਜ਼ੀਰੋ ਪੰਤਾਲੀ ਦਾ ਝੋਨੇ ਦੇ ਵਿੱਚ, ਉਹ ਆਪਾਂ ਨੂੰ ਗੋਭ ਸਮੇਂ, ਯਾਨੀ ਕਿ ਨਿਸਾਰੇ ਤੋਂ ਪਹਿਲਾਂ ਪਹਿਲਾਂ ਜੇਕਰ ਆਪਾਂ ਕਰਦੇ ਹਾਂ, ਫਿਰ ਹੀ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ ਤੇ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਮਿਲ ਸਕਦਾ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਹਾਂ ਕਿ ਆਪਣੀ ਜਿਹੜੀ ਜ਼ਮੀਨਾਂ ਦੇ ਵਿੱਚ ਪੌਸ਼ਟਿਕ ਤੱਤ ਦੀ ਘਾਟ ਨਾ ਆਉਣ ਦਿਓ। ਹੋਰ ਜਿਹੜੇ ਆਪਾਂ ਦਾਣੇਦਾਰ ਜ਼ਹਿਰ ਪਾਉਣੇ ਆ, ਆਪਾਂ ਨੂੰ ਕੋਈ ਪਾਉਣ ਦਾ ਫਾਇਦਾ ਨਹੀਂ। ਚਾਹੇ ਤੁਸੀਂ ਕਿੱਲੇ ਨਾਲ ਕਿੱਲਾ ਛੱਡ ਕੇ ਦੇਖ ਸਕਦੇ ਹੋ, ਜੇ ਫਰਕ ਪੈਂਦਾ ਤੇ ਤਾਂ ਆਪਾਂ ਨੂੰ ਮਹਿਸੂਸ ਹੋਵੇਗਾ ਵੀ ਫਰਕ ਪੈਂਦਾ, ਬਾਕੀ ਕੋਈ ਫਾਇਦਾ ਨਹੀਂ। ਆਪਣੀ ਜਿਹੜੀ ਜ਼ਮੀਨ ਦੇ ਵਿੱਚ ਜੇਕਰ ਪੌਸ਼ਟਿਕ ਤੱਤ ਦੀ ਘਾਟ ਨਹੀਂ ਆਉਂਦੀ ਤੇ ਆਪਣੇ ਬਿਮਾਰੀਆਂ ਦਾ ਅਟੈਕ ਵੀ ਘੱਟ ਆਊਗਾ, ਆਪਣੀ ਫਸਲ ਵੀ ਵਧੀਆ ਚੱਲੇਗੀ, ਕਿਸੇ ਵੀ ਤਰ੍ਹਾਂ ਦੀ ਜਿਹੜੀ ਆਪਣੀ ਫਸਲ ਦੇ ਵਿੱਚ ਦਿੱਕਤ ਨਹੀਂ ਆਉਂਦੀ ਤੇ ਝਾੜ ਵੀ ਆਪਾਂ ਨੂੰ ਦੇਖਣ ਨੂੰ ਵਧੀਆ ਮਿਲੇਗਾ। ਇਸ ਕਰਕੇ ਆਪਣੀ ਜ਼ਮੀਨਾਂ ਵਿੱਚ ਪੌਸ਼ਟਿਕ ਤੱਤਾਂ ਦੀ ਪੂਰਤੀ ਕਰੋ। ਹੋਰ ਕੋਈ ਦਾਣੇਦਾਰ ਜ਼ਹਿਰਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ ਗੀ, ਕਿਉਂਕਿ ਉਹਦੇ ਨਾਲ ਆਪਣਾ ਜ਼ਮੀਨ ਦਾ ਵੀ ਨੁਕਸਾਨ ਹੈ, ਪਾਣੀ ਦਾ ਨੁਕਸਾਨ ਹੈ, ਤੇ ਆਪਾਂ ਜਿਹੜੀ ਜ਼ਮੀਨ ਦੇ ਵਿੱਚ ਜ਼ਹਿਰ ਪਾ ਰਹੇ ਹਾਂ ਉਹਦੇ ਨਾਲ ਜਿਹੜੇ ਆਪਣੇ ਮਿੱਤਰ ਕੀਟ ਨੇ ਉਹ ਵੀ ਮਰਦੇ ਜਾ ਰਹੇ ਨੇ, ਜਿਹੜੀਆਂ ਜਿਹਦੇ ਨਾਲ ਫਿਰ ਆਪਣੀ ਜ਼ਮੀਨ ਸਖਤ ਹੁੰਦੀ ਹੈ ਤੇ ਜ਼ਮੀਨ ਦੇ ਵਿੱਚ ਆਪਣੇ ਝਾੜ ਘਟਦੇ ਜਾ ਰਹੇ ਨੇ। ਜਿਹੜੇ ਆਪਣੇ ਹਲਕੇ ਜਿਨ੍ਹਾਂ ਵੀਰਾਂ ਦੇ ਹਲਕੀਆਂ ਜ਼ਮੀਨਾਂ ਨੇ, ਚਾਹੇ ਉਹਨਾਂ ਨੇ ਆਪਣੇ ਕੱਦੂ ਦੇ ਵਿੱਚ ਪੋਟਾਸ਼ ਪਾ ਚੁੱਕੇ ਨੇ ਤੇ ਹੁਣ ਉਹ ਪੋਟਾਸ਼ ਪਾਉਣ ਦੀ ਖੇਚਲ ਨਾ ਕਰਨ, ਉਹ ਆਪਣੀ ਪੋਟਾਸ਼ ਦੀ ਸਪਰੇਅ ਕਰ ਸਕਦੇ ਨੇ। ਆਪਾਂ ਗੋਭ ਸਮੇਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ, ਤਾਂ ਜੋ ਕਿਉਂਕਿ ਜਿਹੜੀ ਹਲਕੀਆਂ ਜ਼ਮੀਨਾਂ ਦੇ ਵਿੱਚ ਆਪਣੇ ਜਿਹੜੇ ਇਹਨਾਂ ਤੱਤਾਂ ਦੀ ਘਾਟ ਜ਼ਿਆਦਾ ਆਉਂਦੀ ਏ ਭਾਰੀਆਂ ਜ਼ਮੀਨਾਂ ਦੇ ਮੁਕਾਬਲੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।